ਪਿੰਕੀ, ਨੀ ਭੈਣੇ, ਘਰੇ ਆ? ਕੋਈ ਨਹੀਂ ਬੋਲਦਾ।
ਆਜੋ ਜੀ, ਆਜੋ, ਆਜੋ, ਕੋਈ ਤਾਂ ਹੈਗਾ ਹੀ ਹੈ ਜੀ ਘਰੇ। ਆਓ ਬੈਠੋ।
ਆਏ ਬਾਈ। ਨਾ ਬਾਈ।
ਹਾਂਜੀ।
ਮੈਂ ਜਦੋਂ ਵੀ ਆਵਾਂ ਆ, ਤੈਨੂੰ ਗੇਟਾਂ ਕੰਨੀ ਕੱਢ ਸਿੱਟਦੀਆਂ ਨੇ। ਨਾ ਅੰਦਰ ਪੱਖੇ ਪੁੱਖੇ ਥੱਲੇ ਬਹਿ ਜਾ ਕਰ।
ਪਤਾ ਕੀ ਹੈ, ਥੋੜਾ ਜਿਹਾ ਨਾ ਤਾਂ ਰਾਖੀ ਰਹਿ ਜਾਂਦੀ ਹੈ, ਨਾਲੇ ਮੈਨੂੰ ਨਾ ਸਾਹ ਦੀ ਪ੍ਰੋਬਲਮ ਹੈ, ਸਾਹ ਬਾਹਲਾ ਚੜਦਾ ਮੈਨੂੰ, ਇਸ ਕਰਕੇ ਇੱਥੇ ਬਹਿ ਜਾਂਦਾ।
ਬੇ ਕਾਹਨੂੰ, ਤੂੰ ਹੀ ਨਹੀਂ ਬਾਈ ਇਹਨਾਂ ਦੀਆਂ ਚਾਲਾਂ ਸਮਝਦਾ, ਤੇਰੀ ਸਾਰੀ ਉਮਰ ਲੰਘ ਗਈ, ਦੇਖ ਲੈ, ਹੈਂ।
ਕਿਵੇਂ, ਕਿਵੇਂ? ਮੈਂ ਸਮਝਿਆ ਨਹੀਂ।
ਨਾ ਤੂੰ ਐਂ ਦੇਖ ਨਾ, ਤੇਰੀ ਆ ਭਰਜਾਈ ਨੇ ਪਹਿਲਾਂ ਤਾਂ ਤੈਨੂੰ ਰਿਸ਼ਤੇ ਨਹੀਂ ਸਿਰੇ ਚੜਨ ਦਿੱਤੇ, ਹੈਂ? ਕਿੰਨੇ ਵਾਰੀ ਮੈਂ ਰਿਸ਼ਤੇ ਵਾਲਿਆਂ ਨੂੰ ਲੈ ਕੇ ਆਈ ਆ।
ਅੱਛਾ, ਇਹ ਭਾਨੀ ਮਾਰ ਦਿੰਦੀ ਸੀ।
ਨਾ ਹੁਣ ਤੈਨੂੰ ਕੀ ਪਤਾ ਨਹੀਂ।
ਚੱਲ ਕੋਈ ਨਹੀਂ, ਇੱਕ ਅੱਧਾ ਤਾਂ ਹੁੰਦਾ ਹੀ ਹੈ। ਤੈਂ ਤਾਂ ਬਥੇਰਾ ਜ਼ੋਰ ਲਾਇਆ ਖੈਰ ਰਿਸ਼ਤੇ ਕਰਾਉਣ ਨੂੰ, ਫਿਰ ਹੁਣ ਕਿਹੜਾ ਉਹ ਹੋ ਗਿਆ, ਕੁੜੀਆਂ ਬੁੜੀਆਂ ਮੁੱਕ ਗਈਆਂ।
ਮੈਂ ਤਾਂ ਐਂ ਕਹਿਨੀ ਆ, ਤੂੰ ਅੜ ਕੇ ਅੰਦਰ ਬੈਠਿਆ ਕਰ ਪੱਖੇ ਥੱਲੇ, ਹੈਂ? ਇਹ ਤਾਂ ਜਾਣ ਕੇ ਤੈਨੂੰ ਇੱਥੇ ਕੱਢਦੇ, ਆਪ ਤਾਂ ਬਹਿ ਜਾਂਦੀਆਂ ਅੰਦਰ ਨੂੰਹ ਸੱਸ, ਹੈਂ? ਤੇ ਤੈਨੂੰ ਬਿਠਾਉਂਦੀਆਂ ਇੱਥੇ। ਨਾ ਉਹ ਵੇਖ ਲੈ, ਚਾਹ ਪਾਣੀ ਪੀ ਜਾਂਦੀਆਂ। ਸੋਚਿਆ ਵੀ ਤੈਨੂੰ ਦੇ ਜਾਣ, ਜਾਂ ਐਂ ਸੋਚਿਆ ਵੀ ਮੇਰੀ ਚਾਚੀ ਆਈ ਬੈਠੀ ਆ, ਉਹਨੂੰ ਦੇ ਦਿਆਂ?
ਨਾ ਗੱਲ ਤੇ
ਮਾੜਾ ਜਿਹਾ ਕਰੜਾ ਰਹਿ, ਹੁਣੇ ਇੰਨਾ ਢਿੱਲਾ ਇਹਨਾਂ ਨੂੰ ਛੱਡਤਾ, ਤੇਰੇ ਸਿਰ 'ਚ ਗਲੀਆਂ ਕਰਨਗੀਆਂ। ਮੈਂ ਤਾਂ ਤੇਰੇ ਚੰਗੇ ਲਈ ਹੀ ਸੋਚਦੀ ਆ ਪਹਿਲੇ ਦਿਨੋਂ ਹੀ।
ਠੀਕ ਹੈ, ਗੱਲ ਤਾਂ ਤੁਸੀਂ ਬਹੁਤ ਵਧੀਆ ਕਹਿੰਦੇ ਹੋ, ਪਰ ਇਹਨਾਂ ਦੇ ਹੁਣ ਮੈਂ ਵੱਟ ਕੱਢ ਦੂੰ, ਮੈਂ ਤਾਂ ਕਦੇ ਸੋਚਿਆ ਹੀ ਨਹੀਂ ਆਹ ਗੱਲ।
ਹਾਂ, ਮਾੜਾ ਜਿਹਾ ਕਰੜਾ ਰਿਹਾ ਕਰ।
ਠੀਕ ਹੈ।
ਓਹੋ। ਪਿੰਕੀ, ਸਬਜ਼ੀ ਕੱਟ ਲਾ ਪੁੱਤ।
ਮੰਮੀ, ਕੱਟ ਲੈਨੀ ਆ।
ਲੈ ਮੈਂ ਕੱਪੜੇ ਮੈਂ ਮਾਰਦੀ ਆਂ ਪਹਿਲਾਂ।
ਧੋਣ ਵਾਲੇ ਨੇ ਇਹ।
ਨਹੀਂ, ਉਹ ਕੀ ਲੈਣ ਆਈ ਆ? ਤੇਰੇ ਬਾਪੂ ਦੇ ਸਰਾਣੇ ਰੋਜ਼ ਬਹਿ ਜਾਂਦੀ ਆ।
ਇਹ ਫੇਰ ਆ ਗਈ ਅੱਜ?
ਹਾਂ।
ਇਹ ਮੰਗਦੀ ਕੀ ਹੈ ਬਾਪੂ ਤੋਂ?
ਮੰਗਦੀ ਕੀ ਆ? ਚੁਗਲੀਆਂ, ਦੂਜਿਆਂ ਦੇ ਘਰੇ ਕਲੇਸ਼ ਪਾਉਣ ਨੂੰ ਸਾਰੀ ਦਿਹਾੜੀ। ਆਪਦੇ ਤਾਂ ਇਹਨਾਂ ਤੋਂ ਸਮਝਦੇ ਨਹੀਂ ਹੈਗੇ। ਆ ਉਹਨੂੰ ਲਾ ਜਾਂਦੀ ਚੁਗਲੀਆਂ ਆ ਕੇ।
ਮੰਮੀ, ਫਿਰ ਤੂੰ ਬੋਲਦੀ ਕਾਹਤੋਂ ਨਹੀਂ ਹੈਗੀ?
ਮੈਥੋਂ ਤਾਂ ਲੋਟ ਨਹੀਂ ਆਈ, ਤੂੰ ਖੰਡ ਪਾਸ ਮਾਰ ਕੇ।
ਫਿਰ ਇਹੀ ਗੱਲ ਆ ਨਾ।
ਹਾਂ।
ਹੁਣ ਤੱਕ ਤੇਰੇ ਤੋਂ ਲੋਟ ਨਹੀਂ ਆਈ, ਹੁਣ ਮੈਂ ਕਰਕੇ ਦਿਖਾਊਂ।
ਹਾਂ।
ਕੋਈ ਗੱਲ ਨਹੀਂ, ਇਹ ਤਾਂ ਲੂਤੀਆਂ ਕੀ, ਇਹ ਤਾਂ ਭੁੱਲ ਜੂ ਲੂਤੀਆਂ ਲਾਉਣੀਆਂ ਵੀ ਲੂਤੀਆਂ ਲਾਈ ਦੀਆਂ ਕਿਵੇਂ ਨੇ।
ਆਪਦੇ ਘਰੇ ਤਾਂ ਇਹਨੂੰ ਕੋਈ ਕੰਮ ਨਹੀਂ, ਤੜਕੇ ਆ ਕੇ ਤੇਰੇ ਬਾਪੂ ਦੇ ਸਰਾਣੇ ਬਹਿ ਜਾਂਦੀ ਆ।
ਨਾ ਇਹਦੀਆਂ ਨੂੰਹਾਂ ਇਹਨੂੰ ਕੁਛ ਕਹਿੰਦੀਆਂ
ਨੂੰਹਾਂ ਕੁਛ ਨਹੀਂ ਕਹਿੰਦੀਆਂ ਇਹਨਾਂ ਨੂੰ, ਇਹੋ ਜਿਹੀਆਂ ਨੂੰਹਾਂ ਦਾ ਕੀ ਡਰ ਹੁੰਦਾ?
ਤੇ ਚਾਚਾ?
ਚਾਚਾ ਉਹੋ ਜਿਹਾ ਚਾਚਾ।
ਚੱਲ ਕੋਈ ਨਾ, ਤੂੰ ਬੈਠ, ਮੈਂ ਕਰਦੀ ਆ ਬਾਪੂ ਨੂੰ, ਮੈਂ ਉਹਨਾਂ ਚਿਰ ਹਿਲਦੀ ਨਹੀਂ।
ਬਣਾ ਕਪੱਤ ਬਣਾ ਉਹਦੇ ਸਮਾਰ ਕੇ।
ਲਾਣੇਦਾਰਨੀ, ਆ ਤਾਂ ਤੂੰ ਗੱਲ ਵਧੀਆ ਦੱਸੀ, ਮੈਂ ਤਾਂ ਕਦੇ ਇਹ ਗੱਲ ਸੋਚੀ ਹੀ ਨਹੀਂ।
ਸੋਚਿਆ ਕਰ ਬਾਈ, ਅੜ ਕੇ ਖਾਣ ਪੀਣ ਨੂੰ ਮੰਗਿਆ ਕਰ।
ਅੱਛਾ, ਆ ਬਾਪੂ ਜੀ ਚਾਹ ਫੜਿਓ। ਅੱਛਾ ਚਾਚੀ, ਤੂੰ ਕਿੰਨਾ ਕੁ ਅੜ ਕੇ ਖਾਣ ਪੀਣ ਨੂੰ ਮੰਗਦੀ ਆ, ਜਿਹੜਾ ਤੂੰ ਬਾਪੂ ਨੂੰ ਸਿਖਾਉਣ ਆ ਗਈ?
ਇਹਦੇ ਵਿੱਚ ਸਿਖਾਉਣ ਵਾਲੀ ਤਾਂ ਕੋਈ ਗੱਲ ਨਹੀਂ ਪਿੰਕੀ। ਮੇਰਾ ਜੇਠ ਹੈ, ਇਹਨੂੰ ਤਾਂ ਮੈਂ ਟਿੱਚਰਾਂ ਕਰਦੀ ਆ ਵੀ ਭਾਈ ਭੁੱਖਾ ਤਿਹਾਇਆ ਨਾ ਬੈਠਿਆ ਕਰ, ਅੜ ਕੇ ਮੇਰੀ ਆਵਦੀ ਭਰਜਾਈ ਤੋਂ ਮੰਗਿਆ ਕਰ, ਮੇਰੀ ਭੈਣ ਤੋਂ। ਅਸੀਂ ਤਾਂ ਹੁਣ ਸੌ ਗੱਲਬਾਤ ਕਰਨੀ ਹੁੰਦੀ ਆ।
ਇਹਨੇ ਕੋਈ ਲੜਾਉਣ ਦੀ ਗੱਲ ਨਹੀਂ ਕੀਤੀ।
ਇਹ ਚ ਲੜਨ ਲੜਾਉਣ ਵਾਲੀ ਤਾਂ ਕੋਈ ਗੱਲ ਨਹੀਂ। ਮੈਂ ਲੰਘੀ ਜਾਂਦੀ ਸੀ।
ਸੌ ਗੱਲਾਂ ਨਾ ਚਾਚੀ, ਬੁੜੀਆਂ ਦੀਆਂ ਬੁੜੀਆਂ ਨਾਲ ਹੀ ਹੁੰਦੀਆਂ ਨੇ, ਬੰਦਿਆਂ ਨਾਲ 100 ਗੱਲਾਂ ਨਹੀਂ ਹੁੰਦੀਆਂ।
ਜੇ ਤੈਨੂੰ ਜੇ ਤੈਨੂੰ ਇੰਨਾ ਦਰਬ ਆਉਂਦਾ ਪਰ ਤੂੰ ਦੇ ਜਾ ਕਰ ਲਾਹ ਕੇ ਪਰੌਂਠੇ, ਨਾਲੇ ਕੱਪੜੇ ਧੋ ਜਾ ਕਰ।
ਲੈ ਦੱਸ।
ਹੈਂ?
ਦੇਖ ਲੈ ਬਾਈ, ਪਤਾ ਨਹੀਂ ਨੂੰਹ ਸੱਸ ਅੰਦਰੋਂ ਕੀ ਪੜ੍ਹ ਕੇ ਆਈਆਂ ਨੇ, ਲੈ ਮੇਰੇ ਗਲ ਹੀ ਪੈ ਗਈਆਂ।
ਪੁੱਠੀਆਂ ਸਿੱਧੀਆਂ ਉਂਗਲਾਂ ਲਾਉਣ ਨੂੰ ਤੂੰ। ਹਾਂ।
ਅਸੀਂ ਪੜ੍ਹ ਕੇ ਨਹੀਂ ਆਈਆਂ, ਜਿਹੜਾ ਤੂੰ ਰੋਜ਼ ਪੜ੍ਹਾ ਕੇ ਜਾਂਦੀ ਐ ਨਾ, ਉਹ ਕਹਿਣ ਆਈ ਆ ਤੈਨੂੰ ਵੀ ਜੇ ਹਟ ਜਾਏਂਗੀ ਤਾਂ ਵਧੀਆ ਰਹੇਂਗੀ, ਨਹੀਂ ਫਿਰ ਐ ਹਿਸਾਬ ਲਾ ਲਾ ਵੀ ਤੇਰੇ ਨਾਲ ਉਹ ਬਣੂ ਜਿਹੜੀ ਖੇਤ ਪਏ ਗਧੇ ਨਾਲ ਨਹੀਂ ਬਣਦੀ।
ਉਹ ਭਾਈ। ਘਰੇ ਆਏ ਨੂੰ ਕਿਸੇ ਨੂੰ ਕੁਛ ਨਹੀਂ ਕਹੀਦਾ ਹੁੰਦਾ ਭਾਈ, ਇਹ ਤਾਂ ਸੁੱਖ ਨਾਲ ਮੇਰੇ ਮੰਜੇ ਤੇ ਬੈਠੀ ਐ।
ਪਹਿਲੀ ਗੱਲ ਤਾਂ ਤੈਨੂੰ ਸ਼ਰਮ ਆਉਣੀ ਚਾਹੀਦੀ ਆ।
ਬਾਪੂ ਜੀ, ਤੁਸੀਂ ਆਪ ਸਿਆਣੇ ਹੋ, ਕਿਸ ਚੀਜ਼ ਦੀ ਕਮੀ ਹੈ ਤੁਹਾਨੂੰ? ਨਾ ਜਦੋਂ ਰੋਟੀ ਦੇਣ ਦਾ ਟਾਈਮ ਸੀ ਉਦੋਂ ਇਹਨੇ ਘਰੋਂ ਕੱਢਤਾ।
ਉਹ ਭਾਈ, ਕਮੀ ਤਾਂ
ਹੈ? ਅੱਜ ਤੈਨੂੰ ਉਂਗਲਾਂ ਲਾਉਣ ਆਉਂਦੀ ਹੈ, ਕੀ ਗੱਲ ਆ? ਹੁਣ ਇਹਨੂੰ ਪਤਾ ਹੀ ਪਤਾ ਨਹੀਂ ਹੈਗਾ ਸਾਲ ਕੇ ਪਤਾ ਨਹੀਂ 6 ਮਹੀਨੇ ਕੇ ਨਾ।
ਉਹ ਕਮੀ ਤਾਂ ਕਿਸੇ ਚੀਜ਼ ਦੀ ਨਹੀਂ, ਥੋੜ੍ਹੀ ਜਿਹੀ ਮੱਤ ਘੱਟ ਹੈ। ਆ ਹੁਣ ਚਾਹ ਸਾਨੂੰ ਦੋਨਾਂ ਨੂੰ ਲਿਆ ਦਿੰਦੀ, ਇਹਦਾ ਮਾਨ ਤਾਨ ਰਹਿ ਜਾਂਦਾ।
ਮੈਨੂੰ ਕੀ ਪਤਾ ਸੀ ਇਹ ਆਈ ਬੈਠੀ ਆ। ਨਹੀਂ।
ਫਿਰ ਪਾ ਲਿਆਉਣੀ ਸੀ ਦੁੱਧ 'ਚ ਪੱਤੀ।
ਇਹ ਤਾਂ ਦੁੱਧ 'ਚ ਪੱਤੀਆਂ ਪੀਂਦੇ ਨੇ ਬਾਪੂ, ਆਪਾਂ ਚਾਹ ਪੀਣ ਵਾਲੇ।
ਐਂ ਤਾਂ ਕਿਤੇ ਮੈਂ ਨਹੀਂ ਮੰਜੇ ਤੇ ਬੈਠੀ ਜਿਵੇਂ ਤੂੰ ਜੇਠ ਦੇ ਮੰਜੇ ਤੇ ਚੜ੍ਹ ਕੇ ਬੈਠੀ।
ਲੈ, ਇਹ ਕੀ ਸੱਤ ਬਗਾਨੀ ਐ, ਫਿਰ ਵੀ ਭਰਜਾਈ ਆ, ਕੀ ਹੋ ਗਿਆ ਜੇ ਮੰਜੇ ਤੇ ਬਹਿ ਗਈ, ਕੁਛ ਲੈ ਗਈ ਚੱਕ ਕੇ ਇੱਥੋਂ?
ਬਸ ਬਾਪੂ, ਤੂੰ ਵੀ ਨਾ ਘੱਟ ਸਾਈਡ ਲਿਆ ਕਰ ਇਹਦੀ। ਲੋਕਾਂ ਦਾ ਘਰ ਪੱਟਣ ਨੂੰ ਆ ਜਾਂਦੀਆਂ ਨੇ, ਆਪਦੀਆਂ ਨੂੰਹਾਂ ਨਾਲ ਤਾਂ ਇਹਦੀ ਬਣਦੀ ਨਹੀਂ, ਘਰੇ ਨਹੀਂ ਖੜਨ ਦਿੰਦੀਆਂ ਬੰਦੇ ਨੂੰ। ਚਾਚੀ, ਸਿੱਧੀ ਗੱਲ ਆ, ਜੇ ਆਉਣਾ ਹੁੰਦਾ ਸਿੱਧਾ ਮੇਰੀ ਮਾਂ ਕੋਲ ਆਇਆ ਕਰ, ਸਾਡੇ ਬਾਪੂ ਨਾਲ ਬੈਠਣ ਦੀ ਤੈਨੂੰ ਕੋਈ ਲੋੜ ਨਹੀਂ।
ਕੀ ਗੱਲ ਭਾਈ, ਉਹ ਮੈਂ ਕੀ ਕਹਿਣਾ, ਜੇ ਮੇਰੇ ਨਾਲ ਕੋਈ ਦੁੱਖ ਸੁੱਖ ਸਾਂਝਾ ਕਰ ਲਿਆ ਫਿਰ ਕੋਈ ਮਾੜੀ ਗੱਲ ਹੋ ਗਈ?
ਬਾਪੂ, ਦੁੱਖ ਸੁੱਖ ਸਾਂਝਾ ਕਰਨ ਨੂੰ ਨਾ ਆ ਮੇਰੀ ਮਾਂ ਬੈਠੀ ਆ, ਇਹ ਵੀ ਤੇਰੀ ਭਰਜਾਈ ਆ, ਉਹਦੇ ਨਾਲੋਂ ਵੱਡੀ ਆ, ਨਾਲੇ ਉਹਦੇ ਨਾਲੋਂ ਜ਼ਿਆਦਾ ਸਿਆਣੀ, ਤੂੰ ਇਹਦੇ ਨਾਲ ਕਾਹਤੋਂ ਨਹੀਂ ਕਰਦਾ?
ਇਹੀ ਕਹਿੰਦੀ ਐ, ਇਹੀ ਗੱਲ ਕਹਿੰਦੀ ਐ।
ਇੱਕ ਮਿੰਟ, ਇੱਕ ਮਿੰਟ।
ਹਾਂ।
ਕੋਈ ਮੈਨੂੰ ਵੀ ਪੁੱਛ ਲੋ ਵੀ ਮੈਂ ਕਿਸ ਕੰਮ ਆਈ ਆ। ਦੇਖ ਲੈ ਬਾਈ, ਦੋਨੇ ਦੇਖ ਲੈ ਚੜ੍ਹ ਕੇ ਆਈਆਂ, ਮੈਨੂੰ ਤਾਂ ਸਾਹ ਨਹੀਂ ਕੱਢਣ ਦਿੱਤਾ, ਮੈਨੂੰ ਐ ਨਹੀਂ ਪੁੱਛਿਆ ਵੀ ਭਾਈ ਤੂੰ ਕੀ ਕੰਮ ਆਈ ਆ। ਆਹੀ ਲੱਖਣ ਆ ਤੁਹਾਡੀਆਂ ਧੀਆਂ।
ਉਹ ਸਾਨੂੰ ਸਾਰੇ ਹੀ ਲੱਖਣ ਆ, ਸਾਨੂੰ ਪਤਾ ਜਿਹੜੇ ਕੰਮ ਤੋਂ ਆਈ ਸੀ ਉਹ ਤੂੰ ਚੰਗੀ ਤਰ੍ਹਾਂ ਕਰਨ ਲੱਗ ਰਹੀ ਸੀ, ਠੀਕ ਹੈ ਨਾ?
ਤੈਨੂੰ ਕੰਮ ਸੀ, ਤੂੰ ਸਾਡੇ ਕੋਲੇ ਆਉਂਦੇ ਸੀ, ਸੱਸ ਨੂੰਹ ਸਾਹਮਣੇ ਬੈਠੀਆਂ।
ਮੈਂ ਤੁਹਾਡੇ ਕੋਲੇ ਹੀ ਆਉਣਾ ਸੀ, ਜਦੋਂ ਮੂਹਰੇ ਮੰਜਾ ਇਹਦਾ ਗਾ, ਜੇ ਇਹਦੇ ਕੋਲ ਦੀ ਲੰਘ ਜਾਂਦੀ ਫੇਰ ਭਰਜਾਈ ਮਾੜੀ ਵੱਜਣੀ ਸੀ ਵੀ ਮੇਰਾ ਹਾਲ ਚਾਲ ਨਹੀਂ ਪੁੱਛਿਆ।
ਮੈਨੂੰ ਨਹੀਂ ਸੀ ਪਤਾ ਇਹ ਮਗਰੋਂ ਗੇੜੇ ਕਿਵੇਂ ਮਾਰਦੀ ਆ।
ਉਹ ਨਹੀਂ, ਨਹੀਂ।
ਆ ਜਿਹੜਾ ਆਪਣੇ ਘਰ ਦੇ ਵਿੱਚ ਕਲੇਸ਼ ਆ ਨਾ, ਪਸੂੜੀ ਇਸੇ ਦੀ ਪਾਈ ਵੀ ਆ।
ਉਹ ਭਰਜਾਈ ਇਹ ਨਹੀਂ ਕੁਛ ਕਹਿੰਦੀ, ਇਹ ਕੁਛ ਨਹੀਂ ਕਹਿੰਦੀ।
ਵੇ ਬਾਈ, ਤੂੰ ਕਿਉਂ ਲੜਦਾ ਹੁੰਨਾ ਇਹਨਾਂ ਨਾਲ?
ਨਾ, ਨਾ, ਮੈਂ ਤਾਂ ਕੁਛ ਨਹੀਂ ਕਹਿੰਦਾ, ਇਹ ਤਾਂ ਆਹੀ ਕਹਿੰਦੇ ਵੀ ਕਈ ਕੁ ਦਿਨ ਹੋ ਗਿਆ ਕੱਪੜੇ ਧੋਤਿਆਂ ਨੂੰ।
ਨਹੀਂ, ਤੈਨੂੰ ਬਾਈ ਜੀ ਕੁਛ ਮਿਲਦਾ ਨਹੀਂ? ਕੱਪੜੇ ਦਿੰਦੇ ਨਹੀਂ, ਤੈਨੂੰ ਰੋਟੀ ਨਹੀਂ ਦਿੰਦੇ?
ਮਿਲਦਾ, ਮਿਲਦਾ, ਕੋਈ ਨਹੀਂ, ਪਰ ਉਹ
ਆਪਦੇ ਘਰ ਨੂੰ ਨਹੀਂ ਪੁਗਾਈਦਾ ਹੁੰਦਾ ਕਿਸੇ ਕੋਲੇ। ਸ਼ਰੀਕ ਤਾਂ ਬਿੱਲਾਂ ਭਾਲਦੇ ਆ, ਇਹ ਤਾਂ ਬਿੱਲਾਂ ਭਾਲਦੀ ਆ।
ਨਾ ਤੂੰ ਇੱਥੇ ਆ ਕੇ ਬਹਿ ਗਈ।
ਆ ਗਏ।
ਘਰੇ ਵੀ ਕੰਮ ਕਰ ਲਿਆ ਕਰ, ਸਾਰਾ ਦਿਨ ਮੈਂ ਤੇਰੇ ਮਗਰ ਮਗਰ ਹੀ ਰਿਹਾ ਕਰੂੰ?
ਓਹੋ ਚਾਚਾ ਜੀ, ਜੇ ਇਹਨਾਂ ਨੂੰ ਚੁਗਲੀਆਂ ਲਾਉਣ ਤੋਂ ਵਿਹਲ ਮਿਲੂਗੀ, ਫੇਰ ਹੀ ਇਹ ਘਰ ਦੇ ਕੰਮ ਰੱਸਾ ਪਾ ਕੇ ਰੱਖਿਆ ਕਰੋ ਇਹਨਾਂ ਨੂੰ ਮਾੜਾ ਜਿਹਾ।
ਚੱਲ ਆ ਜਾ, ਆ ਜਾ ਹੁਣ। ਭਾਈ ਰੱਸਾ ਪਾਈ ਹੋਇਆ, ਤੁਸੀਂ ਵੀ ਚੁੱਪ ਕਰੋ।
ਵਗ ਜਾ, ਵਗ ਜਾ।
ਹਾਂ।
ਮੇਰੀ ਗੱਲ ਤਾਂ ਸੁਣ ਲੋ, ਉਧਰੋਂ ਤਾਂ ਉਹ ਟਿਆਂ ਟਿਆਂ ਕਰਦੇ, ਭੋਰਾ ਗੱਲ ਨਹੀਂ ਸੁਣਨ ਦਿੱਤੀ ਮੇਰੀ, ਨਾ ਕਹਿਣ ਦਿੱਤੀ, ਇੰਨਾ ਬੋਲਦੀ ਆ। ਉਧਰੋਂ ਤੂੰ ਚੜ੍ਹਿਆ ਚੜ੍ਹਾਇਆ ਆ। ਮੈਨੂੰ ਐ ਤਾਂ ਪੁੱਛ ਲੋ ਵੀ ਮੈਂ ਇੱਥੇ ਕਰਨ ਕੀ ਆਈ ਆ।
ਚੱਲ ਹਾਂ।
ਚੱਲ ਹੁਣ ਦੱਸ ਕੀ ਕਰਨ
ਕੀ ਕਰਨ ਆਈ ਆ?
ਦੱਸ।
ਹਾਂ, ਦੱਸ ਸਾਨੂੰ, ਦੱਸ ਦੇ ਕੀ
ਵੇ ਮੈਂ ਤਾਂ ਤੈਨੂੰ ਚਾਹ ਬਣਾਉਣੀ ਸੀ, ਚਾਹ ਖੰਡ ਹੈ ਨਹੀਂ, ਮੈਂ ਤਾਂ ਖੰਡ ਦੀ ਕੌਲੀ ਲੈਣ ਆਈ ਸੀ, ਇਹਨਾਂ ਨੇ ਉਹ ਦੇਣ ਦੀ ਬਜਾਏ ਹੋਰ ਹੀ ਖੰਡ ਝੋਲੀ ਪਾਤੀ ਮੇਰੇ।
ਆ ਖੰਡ ਖੰਡ ਖੇਡ ਮੈਂ ਖਾਈ ਤਾਂ ਜਾਂਦੀ ਸੀ ਤੂੰ ਇਹਦੇ ਬਾਪੂ ਨਾਲ ਬੈਠੀ।
ਨਾ ਖੰਡ ਹੁਣ ਤੈਨੂੰ ਇਹ ਬੁੜਾ ਦਊਗਾ ਹੈ?
ਮੇਰੀ
ਇਹਨਾਂ ਤੋਂ ਮੰਗ ਖੰਡ ਘਰ ਦੀ।
ਇਹੀ ਗੱਲ ਚਾਚਾ ਜੀ ਅਸੀਂ ਕਹੀ ਜਾਂਦੇ ਆ।
ਇਸੇ ਗੱਲ ਦਾ ਹੀ ਕਲੇਸ਼ ਪਿਆ ਬਈ, ਇਹਦੇ ਕੋਲ ਬੈਠੀਆਂ ਪੀਤੀਆਂ ਪੜਾਈ ਜਾਂਦੀ ਆ। ਤੂੰ ਦਰਵਾਜ਼ੇ 'ਚ ਪੈ ਜਾ ਕਰ, ਤੂੰ ਪੱਖੇ ਥੱਲੇ ਪੈ ਜਾ ਕਰ।
ਹਾਏ ਰੱਬਾ, ਮੇਰੇ ਤਾਂ ਮੱਤ ਮਾਰਦੀ, ਮੈਂ ਤੈਨੂੰ ਵੀ ਬਾਈ ਕਹੀ ਜਾਂਦੀ ਆ। ਵੇਖ, ਮੈਂ ਤਾਂ ਆਈ ਸੀ ਉਹਦੇ ਕੋਲੇ, ਜਿੱਥੇ ਸਹੀ ਉੱਥੇ ਹਾਂ ਕਹੀਂ, ਜਿੱਥੇ ਮੈਂ ਗਲਤ ਆ ਮੈਨੂੰ ਨਾ ਕਹੀਂ। ਮੇਰੀ ਗੱਲ ਸੁਣ, ਹੁਣ ਇਹ ਮੂਹਰੇ ਬਾਹਰ ਚ ਬੈਠੀ, ਮੈਂ ਇਹਦੇ ਕੋਲੇ ਬਹਿ ਗਈ, ਮੈਂ ਇਹਦਾ ਹਾਲ ਚਾਲ ਪੁੱਛਣ ਲੱਗ ਗਈ ਹੈ। ਮੈਂ ਕਿਹਾ ਬਾਈ, ਹੱਸ ਕੇ ਟੀਚਰ ਚ ਕਿਹਾ, ਮੈਂ ਕਿਹਾ ਬਾਈ ਅੜ ਕੇ ਖਾਣ ਪੀਣ ਨੂੰ ਲੈ ਲਿਆ ਕਰ, ਕਮਜ਼ੋਰ ਹੋਈ ਜਾਣਾ। ਆ ਇੰਨੀ ਕੁ ਗੱਲ ਇਹਦੇ ਕੰਨੀ ਪੈ ਗਈ, ਮੈਨੂੰ ਤਾਂ ਉਹ ਕੁਛ ਬੋਲੀਆਂ ਆ, ਭੈਣ ਨੂੰ ਤਾਂ ਮੈਨੂੰ ਆਸ ਹੀ ਨਹੀਂ ਸੀ ਵੀ ਇਹ ਬੋਲ ਜੂ। ਤੂੰ ਧੋਤੀ
ਜੇ ਬੋਲੀ ਹੁੰਦੀ ਨਾ, ਜੇ ਚਾਚੀ ਜੇ ਇਹ ਉਦੋਂ ਦੀ ਬੋਲੀ ਹੁੰਦੀ, ਅੱਜ ਆਹ ਨੌਬਤ ਨਹੀਂ ਸੀ ਆਉਂਦੀ।
ਆ ਕੰਧ ਆ ਜਿਹੜੀਆਂ ਸਾਡੇ ਘਰ 'ਚ ਕੰਧਾਂ ਨਿਕਲੀਆਂ, ਇਹ ਤੁਹਾਡੇ ਘਰ
ਕੋਈ ਨਾ ਵੇ ਉਹ ਗਏ ਵੀ ਆਉਂਦਾ ਮੈਂ
ਉਹ ਕੀ ਗੱਲ ਹੋ ਗਈ? ਆ ਕਾਹਨੂੰ ਰੌਲਾ ਪਾ ਰੱਖਿਆ ਬੇਬੇ, ਕੀ ਹੋ ਗਿਆ?
ਵੇਖ ਭਾਈ, ਮੈਂ ਤਾਂ ਆਈ ਸੀ, ਤੇਰੇ ਬਾਪੂ ਕੋਲੇ ਬਹਿ ਗਈ ਇੱਥੇ ਹੈ। ਮੈਂ ਉਹਨੂੰ ਟੀਚਰਾਂ ਜਿਹੀ ਚ ਕਰਨ ਕਹਿਣ ਲੱਗੀ ਵੀ ਤੂੰ ਅੜ ਕੇ ਖਾਣ ਪੀਣ ਨੂੰ ਮੰਗਿਆ ਕਰ, ਤੂੰ ਐ ਹੈ ਇਹਨਾਂ ਨੂੰ ਆਹ ਹੈਗਾ ਵੀ ਕੰਨ ਭਰਦੀ ਆ।
ਕੰਨ ਭਰਦੀ ਆ।
ਜੇ ਮੈਂ ਕੰਨ ਭਰੂੰਗੀ, ਮੈਂ ਇਹਨਾਂ ਦੀ ਗੈਰ ਹਾਜ਼ਰੀ ਚ ਆਊਂ। ਜਦੋਂ ਇਹ ਬਾਹਰ ਮੋੜ ਤੇ ਬੈਠਾ ਹੁੰਦਾ ਉੱਥੇ ਕੰਨ ਭਰ ਜੂ, ਜਦੋਂ ਮੇਰੇ ਘਰੇ ਜਾਂਦਾ ਮੈਂ ਉਦੋਂ ਕੰਨ ਭਰ ਦੂੰ, ਇਹਨਾਂ ਦੇ ਸਾਹਮਣੇ ਕੰਨ ਭਰੂੰਗੀ? ਇਹ ਤਾਂ ਇਹ ਗੱਲ ਹੈ ਵੀ ਸ਼ਰੀਕ ਸਾਡੇ ਘਰੇ ਆਉਣ ਨਾ, ਇਹ ਦੇਖ ਕੇ ਜਰਦੀਆਂ ਨਹੀਂ। ਤੁਸੀਂ ਐਂ ਕਹਿ ਦੋ ਵੀ ਭਾਈ ਆਓ ਨਾ, ਆਪਾਂ ਨਹੀਂ ਜੀ ਅੱਗੇ ਤੋਂ ਇਹਨਾਂ ਦੇ ਘਰੇ ਵੜਦੇ।
ਅਸੀਂ ਤਾਂ ਕਿਹਾ ਹੀ ਨਹੀਂ, ਆਹ ਗੱਲ ਤਾਂ ਹੋਈ ਨਹੀਂ ਵੀ ਆਓ ਨਾ। ਅਸੀਂ ਕਹਿੰਦੇ ਜੀ ਸੱਦ ਕੇ ਆਓ, ਪਰ ਬੁੜੀਆਂ ਦਾ ਵੀ ਕੰਮ ਹੁੰਦਾ ਚਾਚਾ ਜੀ, ਬੰਦਿਆਂ ਦਾ ਵੀ ਕੀ ਕੰਮ ਜਨਾਨੀ ਦਾ? ਅੱਗੇ ਮੈਂ 100 ਗੱਲ ਕਰਨੀ ਹੁੰਦੀ ਆ।
ਪਿੰਕੀ, ਨਾ ਬੋਲ, ਕਿਉਂ ਚਾਚੀ
ਰੌਲਾ ਨਾ ਪਾਓ ਹੁਣ ਤੁਸੀਂ।
ਇਹਨਾਂ ਨੇ ਤਾਂ ਉਹ ਗੱਲ ਕੀਤੀ ਗਏ ਵੀ ਅੱਗ ਲਾਈ ਡੱਬੂ ਕੁ ਤਾਂ ਕੰਧ ਤੇ, ਉਹਨੂੰ ਤਾਂ ਪੜਾਤਾ ਨਾ, ਉਹ ਆਪਣੇ ਪਤਾ ਨੀ ਕੀ ਕਲੇਸ਼ ਪਾਊਗਾ।
ਕੀ ਕਿਹਾ?
ਤੂੰ ਦੇਖ ਲਈ, ਬਾਅਦ ਚ ਪਊਗਾ ਜਿਹੜਾ ਕਲੇਸ਼ ਪਊਗਾ। ਉਹ ਦੇਖ ਝਾਕਦਾ ਤਿਰਛਾ ਜਿਹਾ ਬਾਪੂ ਵੀ, ਤੇ ਨਾਲੇ ਆਹ ਦੇਖ ਮੀਸ ਕਮੀਣੀ।
ਦੇਖ ਲੈ ਬਈ ਆ।
ਚੱਲ ਆ ਜਾ, ਹੋਰ ਕਿੰਨੀ ਕੁ ਬੇਇੱਜ਼ਤੀ ਕਰਾਉਣੀ ਆ?
ਆ ਬੰਨੇ ਹੱਥ ਚਾਚੀ, ਸਾਡੇ ਨਹੀਂ ਹੈਗੀ ਖੰਡ, ਆਦਾ ਹੋਰ ਤੋਂ ਲੈ ਲਿਆ ਕਰ।
ਕਿੰਨੀਆਂ ਗਈਆਂ ਗੁਜ਼ਰੀਆਂ ਤੀਵੀਆਂ ਨੇ, ਗੰਦੀਆਂ ਤੀਵੀਆਂ।
ਤੂੰ ਆ ਗੰਦੀ ਤੀਵੀਂ, ਆ ਦੇਖ ਲਾ।
ਉਹ ਕਿਉਂ ਕਲੇਸ਼ ਪਾਇਆ ਘਰੇ? ਕਦੇ ਤਾਂ ਸ਼ਾਂਤੀ ਰੱਖ ਲਿਆ ਕਰ, ਚਾਚੀ ਲੱਗਦੀ ਹੈ, ਫਿਰ ਵੀ ਐ ਬੋਲੀ ਜਾਂਦਾ ਹੁੰਦਾ।
ਫਿਰ ਜਲੂਸ ਕੱਢ ਲਈ ਆ, ਬਾਪੂ ਨੂੰ ਉਂਗਲਾਂ ਲਾਉਂਦੀ।
ਕਾਹਨੂੰ ਇਹਨੂੰ ਕਹਿ ਮਾੜਾ ਨਾ, ਘਰੇ ਆਏ ਨੂੰ ਕਿਸੇ ਨੂੰ ਵੀ ਨਹੀਂ ਬੋਲੀਦਾ ਹੁੰਦਾ।
ਘਰੇ ਆਏ ਬੰਦੇ ਨਾਲ ਤਰੀਕੇ ਨਾਲ ਗੱਲ ਕਰੀ ਹੁੰਦੀ ਹੈ, ਬੇਇੱਜ਼ਤੀ ਨਹੀਂ ਕਰੀ ਹੁੰਦੀ।
ਬਾਪੂ
ਹਾਂ, ਹਾਂ।
ਤੈਨੂੰ ਕਿੰਨੀਆਂ ਗੱਲਾਂ ਕਹਿ ਕੇ ਗਈ ਆ ਉਹ?
ਚੱਲ ਕੋਈ ਨਾ ਪੁੱਤ, ਤੂੰ ਨਾ
ਕੀ ਗੱਲਾਂ ਕਹਿ ਕੇ?
ਅੱਜ ਰਸੋਈ 'ਚ ਖੜ ਕੇ ਮੈਂ ਸਾਰੀਆਂ ਸੁਣੀਆਂ।
ਤੁਹਾਡਾ ਬਹੂ ਇੰਨਾ ਧਿਆਨ ਰੱਖਦੀ ਆ, ਸੋਨੂੰ ਸੱਤੀ ਰੋਟੀ ਮਿਲਦੀ ਆ, ਚਾਹ ਪਾਣੀ ਮਿਲਦਾ, ਤੁਸੀਂ ਵੀ ਸਾਡੇ ਕੋਲ ਆ ਲੋਕ ਤਾਂ ਗਵਾਂਢੀ ਦਾ ਬਿਲਣਾ ਭਾਲਦੇ, ਉਹ ਤਾਂ ਇਹੀ ਕੰਮ ਭਾਲਦੇ ਆ।
ਵੀਰ, ਉਹਨਾਂ ਨੂੰ ਵੀ ਪਤਾ ਹੈ ਵੀ ਟਾਈਮ ਨਾਲ ਰੋਟੀ ਮਿਲਦੀ ਹੈ ਕਿ ਨਹੀਂ ਮਿਲਦੀ। ਜੇ ਟਾਈਮ ਨਾਲ ਰੋਟੀ ਦਿੰਦੇ ਹੋਏ ਤਾਂ ਕਾਹਨੂੰ ਅਗਲਾ ਕੰਧਾਂ ਉੱਪਰ ਦੀ ਚੜ੍ਹ ਚੜ੍ਹ ਦੇਖਣਾ।
ਅੱਛਾ, ਆਹ ਦੇਖ ਲਓ ਜੀ, ਦੇਖ ਲਓ।
ਉਹ ਤਾਂ ਸਾਰਾ ਲੋਕਾਂ ਨੂੰ ਪਤਾ ਹੀ ਹੈ।
ਤੈਨੂੰ ਰੋਟੀ ਟਾਈਮ ਨਾਲ ਦਿੰਦੀ ਤਾਂ ਹੈਗੀ ਹੈ, ਰੋਜ਼ ਕਿਉਂ ਨਾਲ ਝੂਠ ਮਾਰ।
ਉਹ ਭਾਈ ਅਗਲਾ ਨਹੀਂ ਹਟਦਾ, ਅਗਲੇ ਨੂੰ ਪਤਾ, ਸਭ ਦੇਖ ਕੇ ਹੀ ਕਹਿੰਦਾ ਹੈ ਵੀ ਇਹਨੂੰ ਰੋਟੀ ਕਦੋਂ ਫੜਾਉਣੀ।
ਦੇਖ ਲਓ ਲੈ ਲਓ ਨਿਆਮਦਾਰੀਆਂ।
ਮੈਂ ਜਦੋਂ ਦੇਖਾਂ ਮੈਂ ਪਿੰਕੀ ਤੁਹਾਨੂੰ ਕਦੇ ਰੋਟੀ ਚਾਹ ਪਾਣੀ ਹਮੇਸ਼ਾ
ਆ 5 ਦਿਨ ਹੋ ਗਏ ਕੁੜਤੇ ਨੂੰ ਧੋਤੇ ਨੂੰ।
ਫਿਰ ਉਹ ਤਾਂ ਹੁਣ ਧੱਕੇ ਨਾਲ ਲਾਉਣੋਂ ਰਹੇ ਅਸੀਂ ਤੁਹਾਡੇ।
ਦੇਖੋ ਬਾਈ ਜੀ, ਗੱਲ ਸੁਣੋ, ਜੇ ਇਹ ਆਪ ਤੇਰਾ ਬਾਈ ਵਗ ਜਾਂਦਾ ਹੈ, ਮਤਲਬ ਫਿਰ ਤੈਨੂੰ ਗਏ ਵੀ ਤਾਂ ਨਵਾਉਂਦਾ ਧਵਾਉਂਦਾ ਹੈ।
ਆਹੋ।
ਨਾਲੇ ਪਿੰਕੀ, ਤੂੰ ਬਹੁਤ ਗਲਤ ਬੋਲੀ ਹੈਗੀ ਚਾਚੀ ਨੂੰ, ਐ ਨਹੀਂ ਬੋਲੀ ਜਾਂਦਾ। ਆ ਕੋਈ ਤਰੀਕਾ ਬੋਲਣ ਦਾ? ਤੂੰ ਤਾਂ ਵੱਧ ਵੱਧ ਪੈਂਦੀ ਸੀਗੀ। ਉਹ ਚਾਚੀ ਆ, ਚਾਹੇ ਆਪਣੇ ਘਰ 'ਚ ਲੱਖ ਚੁਗਲੀਆਂ ਕਰਦੇ, ਚਾਹੇ ਕੁਛ ਮਰਜ਼ੀ ਕਰਦੀ ਆ, ਤੂੰ ਬਹਿ ਕੇ ਗੱਲ ਕਰ ਲਾ। ਆ ਚੰਗੇ ਘਰਾਂ ਦੀਆਂ ਕੁੜੀਆਂ ਐ ਗੱਲ ਨਹੀਂ ਕਰਦੀਆਂ ਹੁੰਦੀਆਂ। ਨਾਲੇ ਨਾ ਔਖੇ ਟਾਈਮ ਆਪਦੇ ਹੀ ਕੰਮ ਆਉਂਦਾ ਹੁੰਦਾਗਾ।
ਹਾਂ, ਦੇਖ ਹਾਂ।
ਆ ਚਾਚੇ ਨੇ ਨਾ, ਤਾਇਆ, ਜਦੋਂ ਮੇਰਾ ਕੰਮ ਅੜਿਆ ਹੋਇਆ ਸੀਗਾ ਨਾ ਖੇਤ ਦਾ, ਚਾਚੇ ਨੇ ਮੇਰਾ ਕੰਮ ਕਰਾਇਆ ਸੀ।
ਫੇਰ?
ਮੈਂ ਤਾਂ ਮੂੰਹ ਦਿਖਾਉਣ ਜੋਗਰਾ ਨਹੀਂ ਛੱਡਿਆ ਤੁਸੀਂ, ਬੀਚ ਖੜ ਖੜ ਜਲੂਸ ਕੱਢਿਆ।
ਮੈਨੂੰ ਵੀ ਪੁੱਤ ਤੇਰੀ ਇਹ ਗੱਲ ਅਜੀਬ ਜਿਹੀ ਲੱਗੀ। ਅਸੀਂ ਦਰਾਣੀ ਜਠਾਣੀ ਤਾਂ 100 ਵਾਰਾਂ ਲੜਾਂਗੇ, 100 ਵਾਰਾਂ ਗੁੱਸੇ ਮਸਾਲੇ ਹੋਵਾਂਗੇ।
ਪਰ ਤੂੰ ਬਹੁਤ ਗਲਤ ਬੋਲੀ ਆ।
ਬਾਹਾਂ ਕੱਢ ਕੱਢ ਬੋਲਿਆ ਕਰ।
ਉਹ ਮੇਰੇ ਕੋਲੇ ਵੀ ਉਹ ਤਾਂ ਬਹਿ ਜਾਂਦੀ ਹੈ ਸੁੱਖ ਸਾਂਝਾ ਕਰ ਲੈਂਦੇ ਆ।
ਵੀ ਤੂੰ ਕਰ ਦੇ
ਕੋਈ ਮਾੜਾ ਮੋਟਾ ਇੱਧਰ ਉੱਧਰ ਕਹਤਾ ਵੀ ਠੀਕ ਹੈ, ਹਾਂ ਠੀਕ ਹੈ, ਕੋਈ ਹੋਰ ਗੱਲਬਾਤ ਕਰ ਲਈ, ਮਨ ਹੌਲਾ ਹੋ ਜਾਂਦਾ ਹੈ। ਆਹੀ ਗੱਲ ਹੈ।
ਮੈਨੂੰ ਤਾਂ ਜੀ ਮੰਮੀ ਨੇ ਕਿਹਾ ਸੀ, ਕਹਿੰਦੀ ਮੇਰੇ ਤੇ ਤਾਂ ਲੋਟ ਨਹੀਂ ਆਉਂਦੀ, ਤੂੰ ਹੀ ਕਰ ਦੇ ਲੋਟ।
ਕਿਉਂ?
ਫਿਰ ਮੈਂ ਲੋਟ ਕਰਤੀ।
ਹੁਣ ਗਾਹਾਂ ਨੂੰ ਕੰਨਾਂ ਨੂੰ ਹੱਥ ਲਾ ਲਓ ਵੀ ਘਰੇ ਆਏ ਨੂੰ ਤਾਂ ਕਿਸੇ ਨੂੰ ਕੁਛ ਨਾ ਕਹੋ ਭਾਈ।
ਪੂਰੇ ਬਾਹਰ ਤਾਂ ਤੁਸੀਂ ਭਾਈ ਮੰਮੀ ਨੂੰ ਹੀ ਪਾਉਣਾ।
ਹਾਂ।
ਆ ਬੇਇੱਜ਼ਤੀ ਕਰਾਤੀ ਮੇਰੀ ਤਾਂ, ਮੈਂ ਤਾਂ ਮੂੰਹ ਦਿਖਾਉਣ ਜੋਗਰਾ ਨਹੀਂ ਛੱਡਿਆ ਕਿਸੇ ਨੂੰ। ਅੱਗੇ ਤੋਂ, ਅੱਜ ਤੋਂ ਬਾਅਦ ਜੇ ਕਿਸੇ ਨੂੰ ਐ ਬੋਲੀਆਂ ਨਾ, ਤਾਂ ਜਾਣਦੀ ਆ ਮੈਂ।